ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਅੱਜ ਆਪਾਂ ਇੱਥੇ ਅਮਲਸਰ ਜ਼ਿਲ੍ਹਾ ਸੈਸ਼ਨ ਅਦਾਲਤ ਦੇ ਵਿੱਚ ਆ ਜਿੱਥੇ ਭਾਈ ਨਰੈਨ ਸਿੰਘ ਚੌੜਾ ਜਿਹੜੇ ਕਿ 4 ਦਸੰਬਰ 2024 ਤੋਂ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ ਉਹਨਾਂ ਦਾ ਰਿਮਾਂਡ ਹੋਇਆ ਸੁਖਬੀਰ ਬਾਦਲ ਦੇ ਉੱਤੇ ਅਦਾਦਾ ਕਤਲ ਦੇ ਕੇਸ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਥਾਣਾ ਈ ਡਿਵੀਜ਼ਨ ਵੱਲੋਂ ਉਸ ਕੇਸ ਦੇ ਵਿੱਚ ਚਲਾਨ ਆ ਚੁੱਕਾ ਸੀ ਤੇ ਅੱਜ ਜਮਾਨਤ ਦੀ ਸੁਣਵਾਈ ਸੀ ਤੇ ਐਡੀਸ਼ਨਲ ਸੈਸ਼ਨ ਜੱਜ ਸੁਮਿਤ ਕਈ ਦੀ ਅਦਾਲਤ ਦੇ ਵੱਲੋਂ ਭਾਈ ਨਰੈਨ ਸਿੰਘ ਚੌੜਾ ਨੂੰ ਅੱਜ ਸੁਖਬੀਰ ਬਾਦਲ ਦੇ ਉੱਤੇ ਅਟੈਕ ਹਮਲਾ ਕਰਨ ਦੇ ਕੇਸ ਦੇ ਵਿੱਚ ਜ਼ਮਾਨਤ ਮંજૂર ਕਰ ਲਈ ਗਈ ਹੈ ਜਿਕਰ ਜੋਗ ਆ ਭਾਈ ਨਰੈਨ ਸਿੰਘ ਚੌੜਾ 4 12 2024 ਨੂੰ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦਾ 12 ਦਿਨ ਦਾ ਰਮਾਨ ਰਿਆ ਸੀ ਉਹਨਾਂ ਨੂੰ ਅਮਲਸਾਲ ਜੇਲ੍ਹ ਭੇਜਣ ਤੋਂ ਬਾਅਦ ਮੌਜੂਦਾ ਸਮੇਂ 'ਚ ਉਹ ਜਿਲ੍ਹਾ ਜੇਲ੍ਹ ਰੋਪੜ ਦੇ 'ਚ ਵੀ ਨਜ਼ਰਬੰਦ ਹੈ ਤੇ ਅੱਜ ਸੁਮਿਤ ਕਈ ਵੱਲੋਂ ਏ ਦਾਸ ਐਡਵੋਕੇਟ ਜਸਪਾਲ ਸਿੰਘ ਮੰਜਪੁਰ ਉਹਨਾਂ ਦੇ ਸੁਪੁੱਤਰ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ ਤੇ ਸਾਡੇ ਵੱਡੇ ਵੀਰ ਐਡਵੋਕੇਟ ਜਗਦੀਪ ਸਿੰਘ ਜ਼ਿੰਦਾਵਾ ਅਸੀਂ ਪਿਛਲੇ ਕਾਫੀ ਸਮੇਂ ਤੋਂ ਦੋ ਤਿੰਨ ਤਰੀਕਾਂ ਲੰਘ ਗਈਆਂ ਸੀ ਜਿੱਥੇ ਉਹਨਾਂ ਨੇ ਇਹ ਜਿਹੜੀ ਬਹਿਸ ਚੱਲਦੀ ਹੋਈ ਸੀ ਤੇ ਅੱਜ ਉਹਨਾਂ ਨੇ ਪਿਛਲੀ ਤਰੀਕ ਦੇ ਉੱਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਦੱਸਿਆ ਗਿਆ ਸੀ ਵੀ ਭਾਈ ਨਰੈਨ ਸਿੰਘ ਚੌੜਾ ਦੇ ਉੱਤੇ 28 ਕੇਸ ਦਲਜ ਨੇ ਜਿਹਦਾ ਕਿ ਆਲਰੇਡੀ ਜਿਹੜੇ ਨਾਮਜਦੂ ਦੋਸ਼ੀ ਕੀਤੇ ਗਏ ਸਨ ਨਾਲ ਭਾਈ ਧਰਮ ਸਿੰਘ ਉਹਦੇ ਵਿੱਚ ਜਸਪਾਲ ਸਿੰਘ ACP ਦਾ ਐਫੀਡਾਫਟ ਸੀ ਜਿਹਦੇ ਵਿੱਚ ਲੱਗਿਆ ਹੀ ਹੋਇਆ ਸੀ ਵੀ ਭਾਈ ਨਰੈਨ ਸਿੰਘ ਚੌੜਾ ਦੇ ਸਾਰੇ ਕੇਸ ਜਿਹੜੇ ਪਿਛਲੇ ਆ ਉਹ ਬਦੀ ਨੇ ਉਹ ਅੱਜ ਰਿਪੋਰਟ ਜਿਹੜੀ ਆ ਉੱਥੇ ਦਾਖਲ ਕੀਤੀ ਗਈ ਸਾਡੇ ਵੱਲੋਂ ਐਫੀਡਾਫਟ ਦਿੱਤਾ ਗਿਆ ਤੇ ਜੱਜ ਸਾਹਿਬ ਨੇ ਇਹ ਦੇਖਦੇ ਹੋਏ ਵੀ ਨੋ ਇਨਕ੍ਰਿਡੀ ਕੇਸ ਹੈਗਾ ਤੇ ਜਿਹੜਾ ਉਹ ਚਲਾਨ ਆ ਚੁੱਕਿਆ ਹੈਗਾ ਸੀਨੀਅਰ ਸਿਟੀਜ਼ਨ ਹੈਗੇ ਆ ਕਰੀਬ 70 ਸਾਲ ਉਮਰ ਉਹਨਾਂ ਦੀ ਹੈਗੀ ਆ ਤੇ ਉਹਨਾਂ ਦੀ 4 ਮਹੀਨੇ ਦੇ ਕਰੀਬ ਜਿਹੜੀ ਕਸਟਡੀ ਹੋ ਗਈ ਆ ਤੇ ਐਡੀਸ਼ਨਲ ਸੈਸ਼ਨ ਜਜ ਸੁਮਿਤ ਕਈ ਨੇ ਸਫਾਈ ਤੇ ਦਿੱਧੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਭਾਈ ਨਰੈਣ ਸਿੰਘ ਚੌੜਾ ਦੀ ਅੱਜ ਜ਼ਮਾਨਤ ਮਨਜ਼ੂਰ ਕਰ ਲਈ ਹੈ ਤੇ ਉਹਨਾਂ ਦੀ ਜ਼ਮਾਨਤ ਜਿਹੜੀ ਆ ਭਰਨ ਤੋਂ ਬਾਅਦ ਉਹਨਾਂ ਦੀ ਰਿਹਾਈ ਸੰਭਵ ਹੋ ਸਕੇਗੀ ਕਿੰਨੇ ਚਿਰ ਬਾਅਦ ਜ਼ਮਾਨਤ ਜਿਹੜੀ ਆ ਮਨਜ਼ੂਰ ਹੋਈ ਉਹਨਾਂ ਦੀ ਕਰੀਬ 4 ਮਹੀਨੇ ਦੀ ਕਸਟਡੀ ਜਿਹੜੀ ਉਹਨਾਂ ਦੀ ਹੋ ਗਈ 4 ਦਸੰਬਰ 2024 ਦੀ ਰੈਕ ਸੀਗੀ ਤੇ ਅੱਜ ਜਿਹੜੀ ਆ ਅੱਜ 25 ਮਾਰਚ 2025 ਨੂੰ ਉਹਨਾਂ ਦੀ ਜਿਹੜੀ ਜ਼ਮਾਨਤ ਮਨਜ਼ੂਰ ਹੋਈ ਆ ਕਿੰਨੇ ਦਿਨ ਬਾਅਦ ਹੁਣ ਰਿਹਾਈ ਜਿਹੜੀ ਹੋ ਸਕਦੀ ਉਹਨਾਂ ਨੇ ਜ਼ਮਾਨਤ ਦੇ ਆਰਡਰ ਕੀਤੇ ਆ ਆਰਡਰ ਦੀ ਕਾਪੀ ਮਿਲਣ ਤੋਂ ਬਾਅਦ ਜਿਹੜੇ ਆ ਉਹ ਇਲਾਕਾ ਮੈਜਿਸਟਰੀ ਦੇ ਜਮਾਨਤੀ ਬੌਂਡ ਭਰੇ ਜਾਣਗੇ ਤੇ ਸੰਭਵ ਹੈ ਅੱਜ ਨਹੀਂ ਤੇ ਕੱਲ ਜਿਹੜੀ ਉਹਨਾਂ ਦੀ ਜਮਾਨਤ ਜਿਹੜੀ ਆ ਪੱਕਾ ਜਿਹੜਾ ਆਉਂਦੇ ਆਉਂਦੇ ਕੁਝ ਘੰਟਿਆਂ ਤੱਕ ਅਸੀਂ ਜਿਹੜਾ ਸੰਗਤ ਨੂੰ ਦੱਸ ਦਿਆਂਗੇ ਵੀ ਉਹ ਕਿਸ ਤਰ੍ਹਾਂ ਅੱਜ ਆਵੇ ਜਾਂ ਕੱਲ ਆਵੇ ਇਹ ਜੀ ਹੋਈ ਮਾਈਕਲ ਆਲਾ ਆਪਣੇ ਦਿਲ ਆਲਾ ਅਸਮਨੀ ਭਾਈ ਜੀ ਨਾ ਦੇਖ ਉਹਨਾਂ ਨੇ ਜਮਾਨਤ ਦੇ ਆਰਡਰ ਕੀਤੇ ਆ ਆਰਡਰ ਦੀ ਕਾਪੀ ਮਿਲਣ ਤੋਂ ਬਾਅਦ ਜਿਹੜੇ ਆ ਉਹ ਇਲਾਕਾ ਮੈਜਿਸਟ੍ਰੇਟ ਦੇ ਜਮਾਨਤੀ ਬਾਂਡ ਭਰੇ ਜਾਣਗੇ ਤੇ ਸੰਭਵ ਆ ਅੱਜ ਨਹੀਂ ਤੇ ਕੱਲ ਜਿਹੜੀ ਉਹਨਾਂ ਦੀ ਜਮਾਨਤ ਜਿਹੜੀ ਆ ਪੱਕਾ ਜਿਹੜਾ ਆਉਂਦੇ ਆਉਂਦੇ ਕੁਝ ਘੰਟਿਆਂ ਤੱਕ ਅਸੀਂ ਜਿਹੜਾ ਸੰਗਤ ਨੂੰ ਦੱਸ ਦਿਆਂਗੇ ਵੀ ਉਹ ਕਿਸ ਤਰ੍ਹਾਂ ਅੱਜ ਆ ਦੇ ਜਾਂ ਕੱਲ ਆ ਦੇ